ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਅੱਜ ਆਪਾਂ ਸਬਜ਼ੀ ਬਣਾਵਾਂਗੇ ਪਿਆਜ਼ ਦੀ। ਵੈਸੇ ਤਾਂ ਕਈ ਤਰੀਕਿਆਂ ਨਾਲ ਬਣਦੀ ਆ, ਪਰ ਆਪਾਂ ਤੁਹਾਨੂੰ ਸਾਰਿਆਂ ਨਾਲੋਂ ਸੌਖਾ ਤਰੀਕਾ ਦੱਸਦੇ ਹਾਂ, ਜਿਹਦੇ ਵਿੱਚ ਕਈ ਵਾਰ ਆਪਣੇ ਕੋਲ ਹੁੰਦਾ ਕਿ ਕੋਈ ਸਬਜ਼ੀ ਘਰੇ ਨਹੀਂ ਹੈ ਤਾਂ ਹੁਣ ਆਪਾਂ ਕੀ ਬਣਾਈਏ। ਅਤੇ ਆਪਾਂ ਨੇ ਸਭ ਤੋਂ ਪਹਿਲਾਂ ਲਿਆ ਤੇਲ, ਫਿਰ ਵਿੱਚ ਪਾਇਆ ਜੀਰਾ ਅਤੇ ਉਸ ਤੋਂ ਬਾਅਦ ਪਿਆਜ਼ ਤੁਸੀਂ ਜਿਹੜੇ ਲੈਣੇ ਹੋ ਨਾ ਮੋਟੇ ਮੋਟੇ ਕੱਟਣੇ, ਬਰੀਕ ਨਹੀਂ ਕੱਟਣੇ ਹੈਗੇ, ਠੀਕ ਹੈ। ਅਤੇ ਬਸ ਇਹਨਾਂ ਨੂੰ ਵਿੱਚ ਪਾ ਲੈਣਾ ਹੈ ਅਤੇ ਇਹਨਾਂ ਨੂੰ ਹੁਣ ਆਪਾਂ ਫਰਾਈ ਹੋਣ ਦੇਵਾਂਗੇ। ਅਤੇ ਗੈਸ ਆ ਜਿਹੜੀ ਤੁਸੀਂ ਸਲੋਅ ਕਰਕੇ ਇਹਨੂੰ ਪਕਾਉਣਾ, ਪੰਦਰਾਂ ਤੋਂ ਵੀਹ ਮਿੰਟ ਪਕਾਉਣਾ ਹੈ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ, ਠੀਕ ਹੈ ਜੀ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ। ਇੱਕ ਆਪਾਂ ਨੇ ਟਮਾਟਰ ਲਿਆ, ਇਹ ਜ਼ਰੂਰੀ ਨਹੀਂ ਹੈਗਾ, ਜੇ ਤੁਹਾਡੇ ਕੋਲ ਹੈ ਤਾਂ ਲਓ, ਨਹੀਂ ਹੈ ਤਾਂ ਸਕਿੱਪ ਕਰ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਪਾਈ ਆ ਇਹਦੇ ਵਿੱਚ ਲਾਲ ਮਿਰਚ ਅਤੇ ਮਸਾਲੇ ਵੀ ਤੁਹਾਡੀ ਚੁਆਇਸ ਦੇ ਹੋ ਸਕਦੇ ਜਿਹੜੇ ਤੁਹਾਡੇ ਕੋਲੇ ਹੋਣ। ਵੈਸੇ ਮੈਂ ਨੋਰਮਲੀ ਮਸਾਲੇ ਹੀ ਪਾਉਂਦੀ ਹਾਂ, ਬਾਹਲੇ ਜ਼ਿਆਦਾ ਨਹੀਂ ਪਾਉਂਦੀ ਗੀ। ਲਾਲ ਮਿਰਚ, ਨਮਕ, ਹਲਦੀ ਅਤੇ ਥੋੜ੍ਹਾ ਜਿਹਾ ਗਰਮ ਮਸਾਲਾ ਅਤੇ ਥੋੜ੍ਹਾ ਜਿਹਾ ਧਨੀਆ, ਠੀਕ ਹੈ ਜੀ। ਅਤੇ ਇਹੀ ਚੀਜ਼ਾਂ ਪਾਈਆਂ ਮੈਂ ਇਹਦੇ ਵਿੱਚ। ਅਤੇ ਇਹਨੂੰ ਫਿਰ ਤੋਂ ਆਪਾਂ ਪਕਾਵਾਂਗੇ ਹੁਣ, ਕਿਉਂਕਿ ਟਮਾਟਰ ਨੂੰ ਪੱਕਣ ਵਾਸਤੇ ਵੀ ਪੰਜ ਤੋਂ ਸੱਤ ਮਿੰਟ ਲੱਗਦੇ ਆ ਅਤੇ ਨਾਲ ਹੀ ਆਪਣੇ ਜਿਹੜੇ ਮਸਾਲੇ ਉਹ ਚੰਗੀ ਤਰ੍ਹਾਂ ਵਿੱਚ ਰਚ ਜਾਣਗੇ। ਇਹ ਮਤਲਬ ਬਹੁਤ ਹੀ ਛੇਤੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਆ। ਇਹਦੇ ਲਈ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਸਿਰਫ ਪੰਦਰਾਂ ਕੁ ਮਿੰਟ ਲੱਗਦੇ ਆ। ਅਤੇ ਜਦੋਂ ਵੀ ਤੁਹਾਡੇ ਕੋਲ ਕੋਈ ਸਬਜ਼ੀ ਨਾ ਹੋਵੇ ਜਾਂ ਟਾਈਮ ਨਾ ਹੋਵੇ ਤਾਂ ਤੁਸੀਂ ਇਹ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਅਤੇ ਹੁਣ ਦੇਖੋ ਤਕਰੀਬਨ ਤਕਰੀਬਨ ਆਪਣੀ ਜਿਹੜੀ ਸਬਜ਼ੀ ਆ ਉਹ ਪੱਕ ਹੀ ਚੁੱਕੀ ਆ। ਅਤੇ ਇਹਨੂੰ ਆਪਾਂ ਫਿਰ ਤੋਂ ਥੋੜ੍ਹਾ ਜਿਹਾ ਢੱਕ ਦੇਵਾਂਗੇ। ਭਾਫ ਨਾਲ ਜਿਹੜੀ ਥੋੜ੍ਹੀ ਜਿਹੀ ਪਿਆਜ਼ ਕੱਚੇ ਹੋਣਗੇ ਉਹ ਵੀ ਪੱਕ ਜਾਣਗੇ, ਠੀਕ ਹੈ ਜੀ। ਅਤੇ ਵੈਸੇ ਇਹਨੂੰ ਤੁਸੀਂ ਵੇਸਣ ਵਗੈਰਾ ਪਾ ਕੇ ਵੀ ਬਣਾ ਸਕਦੇ ਹੋ, ਉਹਦੇ ਨਾਲ ਵੀ ਟੇਸਟੀ ਬਣਦੀ ਆ। ਬਟ ਇਹ ਬਹੁਤ ਹੀ ਸੌਖੀ ਅਤੇ ਸਿੰਪਲ ਜਿਹਾ ਤਰੀਕਾ ਹੈ ਇੱਕ ਮਤਲਬ ਸਬਜ਼ੀ ਬਣਾਉਣ ਦਾ ਪਿਆਜ਼ ਦੀ। ਅਤੇ ਦੇਖੋ ਹੁਣ ਤੁਸੀਂ ਆਪਣੀ ਸਬਜ਼ੀ ਆ ਜਿਹੜੀ ਉਹ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ। ਅਤੇ ਹੁਣ ਆਪਾਂ ਇਹਦੇ ਵਿੱਚ ਤੁਸੀਂ ਚਾਹੋ ਤਾਂ ਇਸ ਟਾਈਮ 'ਤੇ ਧਨੀਆ ਵਗੈਰਾ ਐਡ ਕਰ ਸਕਦੇ ਹੋ, ਜੋ ਵੀ ਤੁਸੀਂ ਪਾਉਣਾ ਹੋਵੇ। ਚਾਹੋ ਤਾਂ ਤੁਸੀਂ ਇਹਦੇ ਵਿੱਚ ਮਲਾਈ ਵੀ ਪਾ ਸਕਦੇ ਹੋ ਜਾਂ ਥੋੜ੍ਹੀ ਫਰੈਸ਼ ਕਰੀਮ ਵੀ ਪਾ ਸਕਦੇ ਹੋ, ਠੀਕ ਹੈ ਜੀ। ਅਤੇ ਉਹਦੇ ਨਾਲ ਵੀ ਸਬਜ਼ੀ ਟੇਸਟੀ ਬਣ ਜਾਂਦੀ ਆ। ਪਰ ਜੇ ਤੁਹਾਡੇ ਕੋਲ ਕੁਛ ਵੀ ਨਾ ਹੋਵੇ ਤਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਅਤੇ ਜਿੱਦਾਂ ਹੁਣ ਆਪਾਂ ਨੇ ਬਣਾਈ ਆ, ਦੇਖੋ ਹੁਣ ਇਹਨੂੰ ਆਪਾਂ ਕੌਲੀ ਦੇ ਵਿੱਚ ਕੱਢ ਲਵਾਂਗੇ। ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਵੀਡੀਓ ਵਧੀਆ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you for watching.